ਬੜੀਆਂ ਕੁਰਬਾਨੀਆਂ ਕੀਤੀਆਂ। ਅੱਜ ਮੈਂ ਕਹਿ ਸਕਦਾ ਵੀ ਅਕਾਲੀ ਦਲ ਨੂੰ ਖੜਾ ਕਰਨ ਵਾਲਿਆਂ ਚ ਆਪਾਂ ਸੰਤ ਫਤਿਹ ਸਿੰਘ ਹੋਰਾਂ ਤੋਂ ਲੈ ਕੇ ਮੋਹਨ ਸਿੰਘ ਤੋੜ, ਜਗਦੇਵ ਸਿੰਘ ਤਲਵੰਡੀ, ਇਹ ਤਾਂ ਹੁਣ ਆਏ ਨੇ ਕੱਲ੍ਹ ਜੀ।
ਅੱਖਾਂ ਭਰਿਆ ਤੁਸੀਂ, ਦੁੱਖ ਹੋ ਰਿਹਾ, ਕੀ ਲੱਗ ਰਿਹਾ, ਤਕਲੀਫ ਹੋ ਰਹੀ ਹੈ?
ਨਹੀਂ, ਪਾਰਟੀ ਨੈਚੁਰਲੀ ਹੈ, ਜਦੋਂ ਆਪਾਂ ਇੰਨੀ ਦੇਰ ਕਿਸੇ ਪਾਰਟੀ ਦਾ ਵਿੰਗ ਜਾਂ ਪਰਿਵਾਰ ਦੇ ਤੌਰ ਤੇ ਵਿਚਰੇ ਆਪਾਂ, ਉਹਨੂੰ ਤੀਜੀ ਪੁਸ਼ਤ ਅੱਜ
ਚੀਮਾ ਸਾਹਿਬ, ਸੁਖਬੀਰ ਸਿੰਘ
ਬੜੀਆਂ ਕੁਰਬਾਨੀਆਂ ਕੀਤੀਆਂ। ਅੱਜ ਮੈਂ ਕਹਿ ਸਕਦਾ ਵੀ ਅਕਾਲੀ ਦਲ ਨੂੰ ਖੜਾ ਕਰਨ ਵਾਲਿਆਂ ਚ ਆਪਾਂ ਸੰਤ ਫਤਿਹ ਸਿੰਘ ਹੋਰਾਂ ਤੋਂ ਲੈ ਕੇ ਮੋਹਨ ਸਿੰਘ ਤੋੜ, ਜਗਦੇਵ ਸਿੰਘ ਤਲਵੰਡੀ, ਇਹ ਤਾਂ ਹੁਣ ਆਏ ਨੇ ਕੱਲ੍ਹ ਜੀ।
ਅੱਖਾਂ ਭਰਿਆ ਤੁਸੀਂ, ਦੁੱਖ ਹੋ ਰਿਹਾ, ਕੀ ਲੱਗ ਰਿਹਾ, ਤਕਲੀਫ ਹੋ ਰਹੀ ਹੈ?
ਨਹੀਂ, ਪਾਰਟੀ ਨੈਚੁਰਲੀ ਹੈ, ਜਦੋਂ ਆਪਾਂ ਇੰਨੀ ਦੇਰ ਕਿਸੇ ਪਾਰਟੀ ਦਾ ਵਿੰਗ ਜਾਂ ਪਰਿਵਾਰ ਦੇ ਤੌਰ ਤੇ ਵਿਚਰੇ ਆਪਾਂ, ਉਹਨੂੰ ਤੀਜੀ ਪੁਸ਼ਤ ਅੱਜ
ਚੀਮਾ ਸਾਹਿਬ, ਸੁਖਬੀਰ ਸਿੰਘ
ਬੜੀਆਂ ਕੁਰਬਾਨੀਆਂ ਕੀਤੀਆਂ। ਅੱਜ ਮੈਂ ਕਹਿ ਸਕਦਾ ਵੀ ਅਕਾਲੀ ਦਲ ਨੂੰ ਖੜਾ ਕਰਨ ਵਾਲਿਆਂ ਚ ਆਪਾਂ ਸੰਤ ਫਤਿਹ ਸਿੰਘ ਹੋਰਾਂ ਤੋਂ ਲੈ ਕੇ ਮੋਹਨ ਸਿੰਘ ਤੋੜ, ਜਗਦੇਵ ਸਿੰਘ ਤਲਵੰਡੀ, ਇਹ ਤਾਂ ਹੁਣ ਆਏ ਨੇ ਕੱਲ੍ਹ ਜੀ।
ਅੱਖਾਂ ਭਰਿਆ ਤੁਸੀਂ, ਦੁੱਖ ਹੋ ਰਿਹਾ, ਕੀ ਲੱਗ ਰਿਹਾ, ਤਕਲੀਫ ਹੋ ਰਹੀ ਹੈ?
ਨਹੀਂ, ਪਾਰਟੀ ਨੈਚੁਰਲੀ ਹੈ, ਜਦੋਂ ਆਪਾਂ ਇੰਨੀ ਦੇਰ ਕਿਸੇ ਪਾਰਟੀ ਦਾ ਵਿੰਗ ਜਾਂ ਪਰਿਵਾਰ ਦੇ ਤੌਰ ਤੇ ਵਿਚਰੇ ਆਪਾਂ, ਉਹਨੂੰ ਤੀਜੀ ਪੁਸ਼ਤ ਅੱਜ
ਚੀਮਾ ਸਾਹਿਬ, ਸੁਖਬੀਰ ਸਿੰਘ
ਬੜੀਆਂ ਕੁਰਬਾਨੀਆਂ ਕੀਤੀਆਂ। ਅੱਜ ਮੈਂ ਕਹਿ ਸਕਦਾ ਵੀ ਅਕਾਲੀ ਦਲ ਨੂੰ ਖੜਾ ਕਰਨ ਵਾਲਿਆਂ ਚ ਆਪਾਂ ਸੰਤ ਫਤਿਹ ਸਿੰਘ ਹੋਰਾਂ ਤੋਂ ਲੈ ਕੇ ਮੋਹਨ ਸਿੰਘ ਤੋੜ, ਜਗਦੇਵ ਸਿੰਘ ਤਲਵੰਡੀ, ਇਹ ਤਾਂ ਹੁਣ ਆਏ ਨੇ ਕੱਲ੍ਹ ਜੀ।
ਅੱਖਾਂ ਭਰਿਆ ਤੁਸੀਂ, ਦੁੱਖ ਹੋ ਰਿਹਾ, ਕੀ ਲੱਗ ਰਿਹਾ, ਤਕਲੀਫ ਹੋ ਰਹੀ ਹੈ?
ਨਹੀਂ, ਪਾਰਟੀ ਨੈਚੁਰਲੀ ਹੈ, ਜਦੋਂ ਆਪਾਂ ਇੰਨੀ ਦੇਰ ਕਿਸੇ ਪਾਰਟੀ ਦਾ ਵਿੰਗ ਜਾਂ ਪਰਿਵਾਰ ਦੇ ਤੌਰ ਤੇ ਵਿਚਰੇ ਆਪਾਂ, ਉਹਨੂੰ ਤੀਜੀ ਪੁਸ਼ਤ ਅੱਜ।
ਚੀਮਾ ਸਾਹਿਬ, ਸੁਖਬੀਰ ਸਿੰਘ।